ਤੇ ਆਈਂ ਇੱਕ ਗੱਲ ਸੀ ਸਾਡੀ, ਜਿਵੇਂ ਕਹਿੰਦੇ ਕੁੱਬੇ ਦੇ ਵੱਜੀ ਲੱਤ ਤੇ ਰਾਸ ਆ ਗਈ। ਇਹ ਸਾਡੀ ਮਾਤਾ ਨਾਲ ਹੋਈ, ਮੇਰੀ ਬੀਬੀ ਨਾਲ।
ਅੱਛਾ।
ਮੇਰੇ ਤਾਏ ਦਾ ਮੁੰਡਾ ਵਿਚਾਰਾ, ਉਹ ਥੋੜ੍ਹਾ ਜਿਹਾ ਸਿੱਧਾ ਸੀਗਾ। ਸਾਡੇ ਤੇ ਕਿਰਾ ਕਾਂਡ ਜਿਹਾ ਹੋ ਗਿਆ ਸੀਗਾ ਦੋਨਾਂ ਭਰਾਵਾਂ ਤੇ, ਉਹ ਪਾਗਲ ਹੋ ਗਿਆ ਸੀ। ਮੈਂ ਸ਼ਰਾਰਤੀ ਸੀ, ਮੈਂ ਬਚ ਗਿਆ।
ਹਾਂ।
ਜੇ ਮੈਂ ਵੀ ਦਿਲ ਤੇ ਲਾ ਜਾਂਦਾ, ਮੈਂ ਵੀ ਹੋ ਜਾਣਾ ਸੀ।
ਹਾਂ।
ਤੇ ਉਹ ਭਰਾਵਾ ਜਦੋਂ ਠੀਕ ਜਾ ਹੋ ਗਿਆ, ਸਕੂਟਰ ਹੁੰਦੇ ਸੀ ਉਦੋਂ। ਇਹਨਾਂ ਨੇ ਰਿਸ਼ਤੇਦਾਰੀ ਜਾਣਾ ਸੀ, ਮੇਰੀ ਬੀਬੀ ਨੇ ਤੇ ਮੇਰੀ ਤਾਈ ਨੇ, ਉਹਦੇ ਮਗਰ ਬਹਿ ਗਈਆਂ ਕਮਲੀਆਂ। ਉਹ ਕੱਚੇ ਰਾਹ, ਉਹ ਤਾਂ ਉਨੀ ਰੇਸ ਤੇ ਹੀ ਜਾ ਰਿਹਾ, ਪੂਰੀ ਰੇਸ ਛੱਡੀ ਆ ਉਹਨੇ। ਉਹ ਖੱਡਾ ਨਹੀਂ ਮੇਰਾ ਕੌਣ ਨਹੀਂ ਦਾ, ਬੀਬੀ ਮੁੜ ਕੇ ਡਿੱਗ ਪਈ, ਹੱਥ ਪੈ ਗਿਆ ਸਟਿੱਪਣੀ ਨੂੰ, ਖਿੱਚੀ ਜਾਵੇ। ਬੇਬੇ ਨੇ ਬਥੇਰਾ ਕਿਹਾ, ਵੇ ਰੋਕ ਲਾ, ਤੇਰੀ ਚਾਚੀ ਮਰ ਗਈ, ਵੇ ਤੇਰੀ ਚਾਚੀ ਮਰ ਗਈ।
ਹਾਂ।
ਜਦੋਂ ਉਹਨੂੰ ਰੋਕਿਆ ਉਹਨੇ, ਬੀਬੀ ਤਾਂ ਬੈਠੀ ਸਿਰ ਫੜੀ, ਖੇਤਾਂ ਵਾਲੇ ਭੱਜੇ ਆਏ। ਉਹ ਕਹਿੰਦਾ, ਤੈਨੂੰ ਦਿਸਿਆ ਹੀ ਨਹੀਂ।
ਹਾਂ।
ਲੈ ਮੇਰੀ ਨਿਗਾਹ ਗਾਂਹ, ਕਹਿੰਦਾ ਮਗਰ ਕੀ ਦੀਂਹਦਾ।
ਹਾਂ ਵੀ ਮੈਂ।
ਕਹਿੰਦੀ ਪਿੰਡ ਚੱਲੋ, ਰਿਸ਼ਤੇਦਾਰੀ ਦਾ ਛੱਡੋ।
ਹਾਂ। ਹਾਂ।
ਉਹ ਕਹਿੰਦੀ ਆ ਜਾ ਬੇਬੇ, ਕਹਿੰਦੀ ਬੈਠ, ਹੁਣ ਹੌਲੀ ਹੌਲੀ ਚਲਾਊਗਾ ਇਹ। ਕਹਿੰਦੀ ਮੈਂ ਤਾਂ ਊਂ ਹੀ ਨਹੀਂ ਬਹਿੰਦੀ। ਤੇ ਸਾਡੀ ਬੀਬੀ ਦੇ ਦਰਦ ਰਹਿੰਦਾ ਸੀ, ਜਮੀ ਮਿਟ ਗਿਆ।
ਹਾਂ। ਅੱਛਾ।
ਮੈਂ ਕਿਹਾ ਮਾਤਾ ਤੇਰੇ ਕੋਈ ਬਲ ਸੀ ਕੱਢਤਾ,
ਤੂੰ ਹੀ ਜਾ।
ਖਿੱਚ ਤੇ ਵਲ ਹੀ ਨਿਕਲ ਗਏ ਤੇਰੇ। ਮੈਂ ਕਿਹਾ ਇਹ ਹਕੀਕਤ ਹੈ।
ਸਿੱਧੀ ਕਰਤੀ ਵੀ ਨਾਲ ਹੋ ਸਕਦਾ ਬਾਬਾ ਕੋਈ।
ਹਾਂ, ਮੈਂ ਬਾਹਰ ਚੱਲਿਆ ਸੀ, ਇਹਨੂੰ ਸਾਹ ਹੁੰਦਾ ਹੁੰਦਾ ਸੀ ਮੇਰੀ ਮਾਂ ਨੂੰ।
ਹਾਂ। ਹਾਂ।
ਮੈਂ ਬਾਹਰ ਚੱਲਿਆ ਸੀ ਤੇ ਇਹਨੂੰ ਸਾਹ ਹੋ ਗਿਆ, ਜਦੋਂ ਰੋਣ ਲੱਗ ਗਈ, ਮੈਂ ਮੋਗੇ ਸੀ, ਮੈਂ ਭੱਜਿਆ ਵਾ ਸੀਗਾ ਪੁਲਿਸ ਤੋਂ, ਮੈਂ ਚੋਰੀ ਨਿਕਲਣਾ ਸੀ ਉਦੋਂ।
ਹੂੰ। ਹੂੰ। ਹੂੰ।
ਤੇ ਮੈਂ ਭਰਾਵਾ ਇਹਨਾਂ ਨੇ ਮੈਨੂੰ ਬਾਹਰੋਂ ਹੀ ਤੋਰਿਆ ਮੋਗੇ ਹੀ। ਚੱਲ ਰੋਣ ਲੱਗ ਗਈ, ਕਹਿੰਦੀ ਜੇ ਘਰੋਂ ਤੋਰਦੇ ਤੈਨੂੰ ਐਂ ਤੋਰਦੇ ਹਨਾ।
ਹੂੰ। ਹੂੰ।
ਤੇ ਮੈਂ ਜਦੋਂ ਤੁਰ ਗਿਆ, ਇਹਨੂੰ ਸਾਹ ਹੋ ਗਿਆ।
ਹੂੰ।
ਜਿਹੜਾ ਮੇਰਾ ਦੋਸਤ ਆ ਲਾਜਾ, ਜਿਹਦਾ ਭਤੀਜਾ ਫੋਨ ਲਾਉਂਦਾ ਹੁੰਦਾ, ਉਹਦਾ ਡੈਡੀ ਡਾਕਟਰ ਸੀ, ਉਹ ਵੀ ਆਇਆ ਸੀ ਕਿਉਂਕਿ ਲਾਜਾ ਵੀ ਮੇਰੇ ਨਾਲ ਹੀ ਸੀ ਗਿਆ।
ਹੂੰ। ਹੂੰ।
ਉਹਨੇ ਟੀਕਾ ਲਾਤਾ, ਪਤਾ ਹੀ ਨਹੀਂ ਕਿਹੜਾ ਟੀਕਾ ਲੱਗ ਗਿਆ।
ਹਾਂ। ਹੂੰ।
ਮਾਤਾ ਠੀਕ,
ਅੱਛਾ।
ਮੁੜ ਕੇ ਸਾਹ ਹੀ ਨਹੀਂ ਹੋਇਆ। ਮੈਨੂੰ ਕਹਿੰਦੀ ਚੱਲ, ਕਹਿੰਦੀ ਕਮਲਿਆ ਜਾਂਦਾ ਹੋਇਆ, ਕਹਿੰਦੀ ਰਵਾ ਤਾਂ ਗਿਆ ਪਰ ਸਾਹ ਵੀ ਠੀਕ ਕਰ ਗਿਆ।
ਸਾਹ ਵੀ ਠੀਕ ਕਰ ਗਿਆ।
ਹੈਂ, ਜਦੋਂ ਮੈਂ ਮੁੜ ਕੇ ਆਇਆ 2 ਸਾਲਾਂ ਬਾਅਦ, ਪੁਲਿਸ ਤਾਂ ਮੂਹਰੇ ਤਿਆਰ ਖੜੀ ਭਰਾਵਾ।
ਹਾਂ। ਹਾਂ।
ਤੇ ਮੈਂ ਬੈਠਾ, ਸੱਤੀ ਵਰਗੇ ਕੌਡੀ ਖੇਡਦੇ ਹੁੰਦੇ ਕਾਲੇ ਉਹਨਾਂ ਨਾਲ, ਗਾਜੀ ਨਾਲ ਨਾ, ਅਸੀਂ ਸਾਰੇ ਬੈਠੇ ਤੇ ਮੈਂ ਵੇਖ ਲਿਆ SHO ਆਉਂਦਾ।
ਹੂੰ। ਹਾਂ।
ਮੈਂ ਕਿਹਾ ਮੇਰੇ ਵੱਲ ਨੂੰ ਆਉਂਦਾ ਓਏ।
ਹਾਂ।
ਕਹਿੰਦੇ ਭੱਜ ਜਾ।
ਹਾਂ।
ਮੈਂ ਕਿਹਾ ਹੁਣ ਭੱਜਾਂ ਕਿੱਧਰ, ਇਹ ਤਾਂ ਬਾਹਲੇ ਜਾਣੇ ਆ ਗਏ।
ਹਾਂ।
ਤੇ ਉਹ ਭੀੜੀ ਗਲੀ ਹੁੰਦੀ ਕਚਹਿਰੀਆਂ ਨੂੰ ਮੋਗੇ, ਪੁਰਾਣੀਆਂ ਕਚਹਿਰੀਆਂ ਹੁੰਦੀਆਂ, ਮੈਂ ਕਚਹਿਰੀਆਂ ਨੂੰ ਭੱਜ ਲਿਆ।
ਹਾਂ।
ਮੈਂ ਜਦੋਂ ਭੱਜਿਆ ਉਹ ਤਾਂ ਮਗਰ ਆ ਗਏ।
ਹਾਂ।
ਮੈਂ ਵਕੀਲ ਦੇ ਚੈਂਬਰ 'ਚ ਵੜ ਗਿਆ।
ਹਾਂ।
ਮੈਂ ਕਿਹਾ ਵਕੀਲ ਨੂੰ, ਮੈਂ ਕਿਹਾ ਐਂ ਕਰਕੇ ਮੈਂ ਹੈਗਾ PO ਭਗੌੜਾ ਤੇ ਮੈਨੂੰ ਪੇਸ਼ ਕਰਾ ਦੇ।
ਹੂੰ।
ਮੈਂ ਕਿਹਾ ਮੈਂ ਬਾਹਰੋਂ ਆਇਆ, ਮੈਂ ਕਿਹਾ ਉਹ ਕੁੱਟਣਗੇ ਮੈਨੂੰ ਬਹੁਤ, ਇਹ ਇਹਨਾਂ ਨਾਲ ਮੇਰੀ ਲੱਗਦੀ ਆ।
ਹਾਂ।
ਮੈਂ ਕਿਹਾ ਤੇ ਰਿਮਾਂਡ ਨਾ ਲੈਣ ਦੇ ਜੱਜ ਨੂੰ, ਕਿੰਨੇ ਪੈਸੇ ਲਏਗਾ? ਕਹਿੰਦਾ 2000 ਦੇ ਦੀ।
ਹਾਂ।
ਮੈਂ ਕਿਹਾ ਵਕੀਲ ਹੀ ਬੇਕਾਰ ਆ ਇਹ।
ਅੱਛਾ।
ਮੈਂ ਮਾਰੀ ਛਾਲ, ਸਾਹਮਣੇ ਤੇ ਵੜ ਗਿਆ, ਮੁੱਛਾਂ ਚੜਾਈਆਂ ਉਹਦੀਆਂ ਐ ਮਕਚਹਿਰ ਪੂਰੇ ਐਂ ਬੈਠਾ। ਮੈਂ ਕਿਹਾ ਸਤਿ ਸ਼੍ਰੀ ਅਕਾਲ ਜੀ। ਮੈਂ ਕਿਹਾ ਮੈਂ PO ਆ, ਪੁਲਿਸ ਆ ਮੇਰੇ ਮਗਰ, ਇੱਥੇ ਕਿਵੇਂ ਵੜ ਜੂ?
ਹਾਂ।
ਮੈਂ ਬੈਠਾ।
ਇਹ ਹੋ ਹੀ ਨਹੀਂ ਸਕਦਾ, ਸਾਡੇ ਚੈਂਬਰ ਚੋਂ ਫੜ ਲਏ।
ਹਾਂ।
ਮੈਂ ਕਿਹਾ ਆਹ ਵਕੀਲ ਹੈ। ਮੈਂ ਕਿਹਾ ਫੀਸ ਕਿੰਨੀ ਲਓਗੇ? ਕਹਿੰਦਾ 12,000। ਮੈਂ ਕਿਹਾ ਆਹ ਵਕੀਲ ਹੈ।
ਮੈਂ ਕਿਹਾ ਹੁਣ ਪੱਕਾ ਵਕੀਲ ਆ। ਹਾਂ।
ਮੈਂ ਕਿਹਾ ਜੀ ਆਹ ਫੜੋ ਪੈਸੇ, ਬਾਕੀ ਪੈਸੇ ਮੈਂ ਕਿਹਾ ਐਂ ਕਰਕੇ ਸਰਪੰਚ ਆਊਗਾ ਬੌਡਿਆਂ ਵਾਲਾ, ਮੈਂ ਉਹਨੂੰ ਦੇ ਦਿਓ ਬਟੂਆ ਮੇਰਾ।
ਹਾਂ। ਹਾਂ। ਹਾਂ।
ਤੇ ਕਹਿੰਦਾ ਵੀ ਠੀਕ ਹੈ।
ਹੂੰ।
ਮੈਂ ਕਿਹਾ ਵੀ ਬਚੂਗਾ ਇਹਦੇ ਵਿੱਚ 8-9 ਹਜ਼ਾਰ ਰੁਪਈਆ। ਮੈਂ ਕਿਹਾ ਇਹ ਨਾ ਹੋਵੇ ਤੁਸੀਂ ਰੱਖ ਜਾਓ ਹਨਾ। ਉਹ ਕਹਿੰਦਾ ਨਹੀਂ ਨਹੀਂ ਨਹੀਂ।
ਹੂੰ।
ਤੇ ਮੈਂ ਕਿਹਾ ਮੈਨੂੰ ਕਰਾਓ ਪੇਸ਼।
ਹਾਂ।
ਉਹਨੇ ਜਾ ਕੇ ਜੱਜ ਦੇ ਜਦੋਂ ਮੈਨੂੰ ਪੇਸ਼ ਕਰਾਇਆ, ਜੱਜ ਕਹਿੰਦਾ ਇਹਨੂੰ ਰਿਮਾਂਡ ਤੇ ਲੈ ਜਾਓ ਇੱਕ ਦਿਨ ਲਈ। ਮੈਂ ਕਿਹਾ ਕਟਾ ਤੇ। ਮੈਂ ਕਿਹਾ ਜੀ ਮਿਹਨਤ ਕਰ।
ਹਾਂ। ਹਾਂ।
ਮੈਂ ਬੋਲਿਆ, ਬਾਕਸੀ ਜੱਜ ਹੁੰਦਾ ਸੀ, ਆਇਆ ਐਨਕਾਂ ਨਹੀਂ ਵੇਂਦਾ ਹੁੰਦਾ ਐ।
ਹਾਂ। ਹਾਂ।
ਮੈਂ ਕਿਹਾ ਜੀ ਮਿਹਨਤ ਵਾਲੀ ਗੱਲ ਆ, ਮੈਂ ਤਾਂ ਬਾਹਰੋਂ ਆਇਆ, ਝੂਠਾ ਕੇਸ ਆ ਮੇਰੇ ਤੇ, ਮੇਰਾ ਕੀ ਕਸੂਰ ਆ?
ਹਾਂ। ਹਾਂ।
ਮੈਂ ਕਿਹਾ ਮੈਂ ਮਿਹਨਤ ਕਰਨ ਵੀ ਨਹੀਂ ਜਾਣਾ ਸੀ।
ਹਾਂ।
ਮੈਂ ਕਿਹਾ ਮੇਰਾ ਤਾਂ ਘਰ ਢਹਿਆ ਪਿਆ, ਮੇਰਾ ਤਾਂ ਘਰ ਵੀ ਪਾਉਣ ਵਾਲਾ, ਮੈਂ ਤਾਂ ਕੱਲ੍ਹ ਤਾਂ ਆਇਆ।
ਹਾਂ। ਹਾਂ।
ਚੱਲ ਕਹਿੰਦਾ ਜੇਲ੍ਹ ਭੇਜ ਦਿਓ ਯਾਰ। ਮੈਂ ਕਿਹਾ ਵੀ ਸ਼ੁਕਰ ਆ। ਵਕੀਲ ਕਹਿੰਦਾ ਐਂ ਥੋੜ੍ਹੀ ਰਿਮਾਂਡ ਲੈਣ ਦਿੰਦੇ।
ਅੱਛਾ।
ਮੈਂ ਕਿਹਾ ਮੈਂ ਤਾਂ ਆਪ ਬਚਿਆ, ਤੂੰ ਤਾਂ ਬੋਲਿਆ ਹੀ ਨਹੀਂ।
ਹਾਂ, ਤੂੰ ਤਾਂ ਕੋਈ ਕੀਤਾ ਹੀ ਨਹੀਂ। ਹਾਂ।
ਮੈਂ ਭਾਈ ਜੇਲ੍ਹ ਚਲਿਆ ਗਿਆ, ਜੇਲ੍ਹ 'ਚ ਕੋਈ ਤਰੀਕ ਨਾ ਪਵੇ ਮੇਰੀ।
ਨਹੀਂ, ਰਾਹ 'ਚ ਤਾਂ ਬਾਬਾ ਉਹ ਵੀ ਗੱਲ ਰਹਿ ਗਈ ਨਾ, ਉਹ ਜਦੋਂ ਤੁਰਿਆ ਆਉਂਦਾ ਸੀ, ਉਹ ਕਹਿੰਦਾ ਸੀ ਤੇਰਾ ਦੋ ਅੱਛਾ, ਅੱਗੇ ਆ।
ਹਾਂ, ਨਹੀਂ ਨਹੀਂ, ਉਹ ਤਾਂ ਅਜੇ ਗਾਂਹ ਨਾ। ਤੇ ਉਹ ਕਹਿੰਦਾ ਭਾਈ, ਕਹਿੰਦਾ ਮੇਰੀ ਤਰੀਕ ਨਾ ਕੋਈ ਵੀ ਪਵੇ, ਮੈਨੂੰ ਬਾਹਰੋਂ ਕਿਹਾ ਕਰਨ ਵੀ ਅੱਜ ਤੇਰੀ ਤਰੀਕ ਹੈ।
ਹਾਂ।
ਪੱਪੀ ਵਰਗੇ ਹੁੰਦੇ ਸੀ ਤਖਤੂਪੁਰੇ ਵਾਲੇ ਮੇਰੇ ਯਾਰ, ਪੰਜਾਬ ਬੱਸ ਵਾਲੇ, ਕਿਹਾ ਕਰਨ ਅੱਜ ਜੱਟਾ ਤਰੀਕ ਹੈ ਤੇਰੀ, ਅੱਜ ਜ਼ਮਾਨਤ ਹੋ ਜਾਣੀ ਹੈ।
ਹਾਂ। ਹਾਂ। ਹਾਂ।
ਸੰਮਣ ਹੀ ਨਾ ਆਇਆ ਕਰਨ ਜੇਲ੍ਹ 'ਚ।
ਅੱਛਾ।
ਜੇ ਸੰਮਣ ਆਇਆ ਕਰਨ, ਉਹ ਕਿਹਾ ਕਰਨ ਅੱਜ ਸਾਡੇ ਕੋਲ ਗਾਰਡ ਹੈ ਹੀ ਨਹੀਂ,
ਹਾਂ, ਗਾਰਦ ਮਤਲਬ?
ਵੀ ਕੋਈ ਗਾਰਡ ਲਿਜਾਣ ਵਾਲੀ ਗਨਮੈਨ।
ਅੱਛਾ, ਬੰਦਾ, ਅੱਛਾ, ਉਹ ਬੰਦੇ।
ਤੇ ਮੈਂ ਕਿਹਾ ਯਾਰ ਮੇਰੇ ਨਾਲ ਹੋ ਕੀ ਰਿਹਾ ਹੈ?
ਹੂੰ।
ਪੱਪੀ ਕਹਿੰਦਾ ਯਾਰ ਕੋਈ ਬੰਦਾ ਆਪਣੇ ਮਗਰ ਜਿਹੜਾ ਬਾਹਰ ਨਹੀਂ ਨਿਕਲਣ ਦਿੰਦਾ ਤੈਨੂੰ। ਮੈਂ ਕਿਹਾ ਬੰਦਾ ਹੀ ਲੱਭ ਲੋ ਵੀ ਤੇਰਾ ਅਸੀਂ ਕੀ ਚੱਕ ਲਿਆ।
ਅੱਛਾ। ਹਾਂ।
ਅਖੀਰ 3 ਮਹੀਨੇ ਬਾਅਦ ਮੇਰੀ ਤਰੀਕ ਪਈ, ਮੈਨੂੰ ਲੈ ਗਏ।
ਅੱਛਾ। ਹਾਂ।
ਇੱਕ ਮੇਰੇ ਨਾਲ ਵਿਚਾਰਾ ਸਲਾਬਤਪੁਰੇ ਦਾ ਬੰਨਿਆ ਵਾ, ਉਹਨੇ ਕੋਈ ਚੋਰੀ ਚਾਰੀ ਕਰੀ ਸੀਗੀ।
ਹਾਂ।
ਮੈਂ ਹੁਣ ਪੈਂਟ ਢਿੱਡ ਤੇ ਬੰਨ੍ਹਦਾ ਸੀ ਥਾਣੇ ਵਾਲਿਆਂ ਵਾਂਗੂ, ਤੇ ਉਹਦੀ ਤਾਂ ਤਰੀਕ ਜਾਂਦਿਆਂ ਪੈ ਗਈ।
ਹਾਂ। ਹੂੰ।
ਹੁਣ ਜਿਹਨੂੰ ਸਜ਼ਾ ਹੋਣੀ ਹੈ ਜਾਂ ਫੈਸਲਾ ਹੋਣਾ, ਉਹ ਸ਼ਾਮ ਨੂੰ ਹੀ ਹੁੰਦਾ ਹੁੰਦਾ।
ਅੱਛਾ।
ਅਸੀਂ ਭਾਈ ਉੱਥੇ ਮੈਂ ਸੰਗਲ ਮੈਨੂੰ ਫੜਾਤਾ ਪੁਲਿਸ ਵਾਲਿਆਂ ਨੇ, ਹੱਥ ਕੜੀ ਲਾ ਕੇ ਐਂ ਇਕੱਠੇ ਬੰਨ੍ਹ ਤੇ ਐ ਦੋਨੇ ਗੁੱਟ।
ਅੱਛਾ। ਹਾਂ।
ਮੈਂ ਆਪਦਾ ਕਾਫਜਾ ਖੋਲ ਕੇ ਆਪਦੇ ਹੱਥ ਕੜੀ ਤੇ ਸੁੱਟ ਕੇ ਸੰਗਲ ਫੜ ਲਿਆ। ਉਹ ਲੋਕਾਂ ਨੂੰ ਐਂ ਲੱਗੇ ਵੀ ਇਹ ਉਹਨੂੰ ਫੜੀ ਫਿਰਦਾ ਵੀ ਪੁਲਿਸ ਵਾਲਾ ਹੈ।
ਹੂੰ। ਅੱਛਾ, ਪੁਲਿਸ ਵਾਲਾ।
ਉਹਨਾਂ ਦੇ ਘਰ ਦੇ ਮੈਨੂੰ ਕਹਿੰਦੇ ਵੀਰ ਜੀ ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ। ਕਹਿੰਦੇ ਗੱਲ ਕਰਨੀ ਸੀ। ਮੈਂ ਕਿਹਾ ਆਜੋ ਕਰ ਲਓ।
ਅੱਛਾ।
ਉਹ ਮੈਂ ਪਰਾਂ ਨੂੰ ਕਢਾ ਕੇ ਮੈਂ ਮੂੰਹ ਆਏ ਨੂੰ ਕਰ ਲਿਆ। ਮੈਂ ਕਿਹਾ ਚੱਲ ਕਰੀ ਜਾਣ ਦੇ।
ਹਾਂ।
ਉਹ ਅੱਧਾ ਘੰਟਾ ਲੱਗੇ ਰਹੇ। ਮੈਂ ਕਿਹਾ ਬੱਸ ਕਰ ਹੁਣ, ਬਹਿ ਗਏ, ਆ ਜਾ।
ਹਾਂ।
ਕਹਿੰਦਾ ਵੀ ਚੱਲ ਠੀਕ ਆ। ਕਹਿੰਦਾ ਬਾਈ ਵੀ ਔਖਾ। ਉਹ ਕਹਿੰਦੀ ਵੀ ਮੈਂ ਇਹੋ ਜਿਹਾ ਪੁਲਿਸ ਵਾਲਾ ਨਹੀਂ ਵੇਖਿਆ, ਵਿਚਾਰਾ ਬੋਲੇ ਨਹੀਂ। ਕਹਿੰਦੇ ਤਾਂ ਨਾਲ ਬੰਨਿਆ ਮੇਰੇ, ਇਹ ਕਦੋਂ ਪੁਲਿਸ ਵਾਲਾ? ਕਹਿੰਦੇ ਅਜੇ ਤੱਕ ਕਿਤੇ ਪੁਲਿਸ ਵਾਲਾ ਨਾ ਆਉਂਦਾ। ਮੈਂ ਕਿਹਾ ਮਜਬੂਰੀਆਂ ਦੇ ਮਾਰੇ ਖੜੇ ਆ ਭਾਈ। ਉਹਨਾਂ ਨੂੰ ਆਵਾਜ਼ ਵੱਜ ਗਈ।
ਹਾਂ।